ਪਸ਼ੂ ਦੀ ਕਸਮ ਨਾ ਖਾਈ। ਨਾ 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 ਨਾ, ਇਹ ਤੇ ਵਿਚਾਰੇ ਦੇ ਨਾ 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 ਨਾ, ਤੇਰੀ ਨਾ ਆਪਦੇ ਜਵਾਕਾਂ ਦੀ ਖਾਈ।
ਨਹੀਂ ਨਹੀਂ, ਇੱਕ ਮਿੰਟ, ਆਪਾਂ ਝੂਠ ਵੀ ਨਹੀਂ ਮਾਰਦੇ ਫਿਰ।
ਭੈਣ ਕਢਾਉਂਦੇ ਡੰਗਰ ਤਾਂ ਵਿਕਦੇ ਆਉਂਦੇ ਹੀ ਰਹਿੰਦੇ ਨੇ।
ਫਿਰ ਇੱਕ ਤਾਂ ਝੂਠ ਮਾਰ ਕੇ ਵੇਚਦਾ।
ਨਾ ਝੂਠ ਨਾ ਬੋਲੀ।
ਝੂਠ।
ਦੱਸੋ।
ਮੈਂ ਤਾਂ 25,000 ਰੁਪਏ ਮੰਗਦਾ ਰਾਜੂ।
25 ਦਾ ਨਹੀਂ ਹੈਗਾ ਇਹ, ਇਹ ਦੂਏ ਲੋਟ ਵਾਲਾ।
ਅੱਛਾ, ਦੱਸ। ਅੱਛਾ,
ਕੰਨ ਨਾ ਨਾ ਕੱਲੇ ਦੇਖ, ਇਹਦੇ ਪਿੰਡੇ ਕੰਨੀ ਵੀ ਦੇਖ। ਕਿਸੇ ਦੀ ਰੀਸ ਨਾ ਕਰੋ, ਸੌਦਾ ਆਪਦਾ ਵੇਚ ਕੇ ਆਪਦੇ ਘਰ ਨੂੰ ਜਾਓ, ਪੈਸੇ ਆਪਦੇ ਜਵਾਕਾਂ ਨੂੰ ਖਵਾਓ, ਨੂਣ ਤੇਲ ਪਾਈਆ ਲੈ ਕੇ। ਇਹ ਨਾ ਸੋਚੋ ਵੀ ਫਲਾਣੇ ਦਾ ਵਿਕ ਗਿਆ ਲੱਖ ਦਾ, ਉਹ ਚ ਕੋਈ ਗੁਣ ਹੋਣੇ।
ਉਹ ਤਾਂ ਹੀ ਵੇਚ ਦਿੰਦਾ ਹੁਣ।
ਉਹਦਾ ਮਾਲ ਮਾਲ ਦਾ ਫਰਕ ਹੈ।
ਮਾਲ ਮਾਲ ਦਾ ਫਰਕ ਹੈ, ਇਹਦੇ ਪਿੰਡੇ 'ਚ ਵੀ ਫਰਕ ਹੈ। ਤਰੇਉਤੀਦਾਰ ਨਹੀਂ ਹੈਗਾ ਬੱਕਰਾ।
ਕਈ ਕੁਛ ਨਹੀਂ ਰਾਜੂ, ਫਿਰ ਆਪਾਂ ਕਿਹੜਾ ਸੇਵਾ ਕਰਦੇ ਯਾਰ ਵਿੱਚ ਕੋਈ ਝੂਠ।
ਸੇਵਾ ਕਰਨੀ ਤੀ ਫਿਰ 25 ਮੰਗਦਾ ਤੂੰ, ਹੁਣ ਮੰਗ ਲਿਆ 25, ਗੱਲ ਹੋ ਗਈ ਕੱਚੀ, ਕੋਚਤੀ ਫੱਟੀ, ਕਿੱਧਰ ਨੂੰ ਜਾਈਏ, ਕਿੱਥੇ ਇਹ ਲੈ ਕੇ ਤਰੂਗਾ ਵਿਚਾਰਾ।
ਇਹ ਤਾਂ ਸੇਵਾ ਨਾਲ ਤਾਰ ਦੂਗਾ।
ਇਹਨੇ ਕਿਹੜੀ ਸੇਵਾ, ਅੱਜ ਗਿਆ ਤੜਕੇ ਹਲਾਲ ਹੈ ਫੱਟੇ ਤੇ ਚੱਕ ਮੇਰੇ ਸਿਰ ਇੱਧਰ ਧੜ ਇੱਧਰ। ਕਿਉਂ ਜੀ, ਉਹ ਕੰਮ ਵਾਲਾ ਨਹੀਂ ਇਹ ਹੈਗਾ, ਇਹ ਤਾਂ ਫੱਟੇ ਵਾਲਾ ਹੈ।
ਫੱਟੇ ਵਾਲਾ ਆਪਣੇ ਨੂੰ ਕੁਛ ਕਰੇ, ਆਪਾਂ ਤਾਂ ਵੇਚਣ ਵਾਲੇ ਨੇ।
ਨਾ ਇਹ ਨਹੀਂ ਫਿਰ ਵਿਕਦਾ, ਵੇਚਣਾ ਕਿਸੇ ਹਿਸਾਬ ਚ ਆ ਜਾ। ਸਾਈ ਕੱਢ ਓਏ। ਹਾਂ ਮੈਨੂੰ ਵੀ ਤੂੰ ਦੱਸ ਦੇ ਕੀ ਕਰਾਂ ਇੱਧਰ ਹੋ ਕੇ। ਹੈਂ
ਦੱਸ ਦੇ, ਕੋਈ ਗੱਲ ਨਹੀਂ।
12,000 ਦਿੰਦਾ ਹੈ।
ਨਹੀਂ
ਹੋਰ ਫਿਰ ਤੂੰ ਵੀ ਦੱਸ ਦੇ ਵੀ ਕਿੰਨੇ ਦਾ ਦੇਣਾ।
ਨਹੀਂ ਯਾਰ ਰਾਜੂ, ਮਾੜੀ ਮੋਟੀ ਰੱਬ ਨਾਲ ਦੀ ਗੱਲ ਤਾਂ।
ਰੱਬ ਲੱਗਦੀ ਕਰ ਦੂੰਗਾ,
ਫਿਰ ਮੈਂ ਤੇਰੀ ਤੇ ਕੇ ਮਰਜ਼ੀ ਕਰ ਦੇ।
ਫਿਰ ਰੱਬ ਤੇ ਹੀ ਪਹੁੰਚਾ ਦੂੰਗਾ ਤੈਨੂੰ।
ਰੱਬ ਤੇ ਤਾਂ ਬਗ ਜੀ ਤਾਂ ਫਿਰ ਤਾਂ ਖੜੇ ਛੁੱਟ ਜੀ ਆਪਣੀ। ਬਹੁਤ ਵਧੀਆ ਖੜਾ ਛੁੱਟ ਜੀ, ਕਿਉਂ ਆ ਚੱਕਰਾਂ 'ਚ ਫਿਰ ਗਿਆ।
ਉਹ ਗੈਸ ਵਾਲੇ ਬੁਲਬੁਲੇ ਤੇ ਬਿਠਾ ਕੇ ਤੋਰ ਦਾਂਗੇ। ਹੋਰ ਲੈ ਕਿੰਨੇ ਦਾ ਦੇਣਾ
ਤੂੰ ਦੇਖ ਲੈ ਫਿਰ, ਮੈਂ ਤਾਂ ਮੰਗਦਾ।
ਫਿਰ? 25 ਦਾ ਕਿੱਥੋਂ ਵੇਚੂਗਾ ਬਾਪੂ ਮੇਰਿਆ?
ਨਹੀਂ ਵਿਕਦਾ ਫਿਰ ਘੱਟ ਕਰ ਲਾ।
12.5 ਦਾ ਦੇ ਦੇ, 13 ਦਾ ਦੇ ਦੇ।
ਨਹੀਂ, 12.5।
ਹੁਣ ਦੱਸ ਕੀ ਕਰਾਂ?
ਤੂੰ ਤਾਂ ਅੱਧ ਚ ਹੀ ਡਿੱਗਿਆ ਪਿਆ।
ਕਾਕੇ ਸਰਦਾਰ ਨੂੰ ਪੁੱਛ ਲੈ, ਜੇ ਚ ਤਰਿਉਤੀ ਐ ਮੈਂ ਤੈਨੂੰ ਹੋਰ ਦੇਊਂ 500। ਤਰਿਉਤੀ ਨਹੀਂ ਹੈਗੀ ਬੱਕਰੇ ਚ, ਨਾ ਤੇਰੇ ਚ, ਤੂੰ ਵੀ ਸੁੱਕੇ ਹੀ ਪਿਆ।
ਰੱਬ ਲਾ ਦੀ ਗੱਲ।
ਤੇਰੇ ਨਾਲ ਤਾਂ ਪਤੰਦਰਾ ਮੈਂ ਬੁੜਕਦਾ, ਵੱਡਾ ਹੂੰ ਤੇਥੋਂ ਖਾਸਾ, ਤੂੰ ਮੇਥੋਂ ਛੋਟਾ ਹੀ ਐ, ਬੜਾ ਨਹੀਂ ਹੈਗਾ। ਹਾਂ ਦੱਸ ਕੀ ਕਰਾਂ?
ਕਿਵੇਂ ਮਰਜ਼ੀ ਕਰ ਲਾ, ਮੈਂ ਤਾਂ ਤੈਨੂੰ ਆਖੀ
ਹਾਂ ਦੱਸ ਦੱਸ ਦੱਸ
ਤੂੰ ਰੱਬ ਲਾ ਦੀ ਸਹੀ ਲੈਣ ਤੇ ਆ ਜਾ, ਮੈਂ ਤੈਨੂੰ ਕਹਿਣਾ ਨਹੀਂ।
ਦੱਸ ਦੱਸ। ਓ ਬਾਪੂ ਮੇਰਿਆ ਤੂੰ ਦੱਸ।
ਇਹਨੂੰ ਮੂਹਰੇ ਕਰ ਪਹਿਲਾਂ। ਇੱਧਰ ਹੋ ਜਾ ਨਾਲ
ਹਾਂ
ਇੱਥੇ ਹੋ।
ਤੂੰ ਐ ਕਰ, 20,000 ਦਵਾ ਦੇ।
ਬੌਲੀਆਂ ਗੱਲਾਂ ਕਰਦਾ।
ਹਾਂ,
20 ਤੋਂ ਅੰਦਰ ਆ ਕੇ ਗੱਲ ਕਰ ਮੇਰੇ ਨਾਲ, ਫਿਰ ਤਾਂ ਮੈਂ ਦੇਲੀ ਟੱਪਾਂ, ਫਿਰ ਤਾਂ ਮੈਂ ਦੇਲੀ ਟੱਪਾਂ, ਨਹੀਂ ਮੈਂ ਟੱਪਦਾ ਨਹੀਂ।
18 ਦਵਾ ਦੇ, 18 ਦਵਾ ਦੇ, ਚੱਲ ਜਾ ਜਾ ਫਿਰ 18 ਦਵਾ ਦੇ।
ਲੈ ਖੜ ਜਾ, ਮੇਰੀ ਗੱਲ ਹੁਣ ਸੁਣ ਲੈ। ਕੇਸ ਮੇਰੇ ਘਰ ਹੀ ਹੁੰਦੇ ਨੇ, ਸੌਦਾ ਕੋਈ ਕਰਾਵੇ ਲੱਖ ਵਾਰੀ ਨਾ ਕਰਾਵੇ, ਕੋਈ ਮੈਨੂੰ ਘਾਟ ਨਹੀਂ ਪਰਮਾਤਮਾ ਵੱਲੋਂ। ਜਿਹਨੇ ਖਾੜਾ ਲਵਾਉਣਾ ਉਹ ਤਾਂ ਆਪ ਹੀ ਆਊ ਭੱਜਿਆ। ਮੈਂ ਤਾਂ ਸੌਦਾ ਕਰਾ ਕੇ ਬੜਾ ਬੋਕ ਹੈ, 500 ਤੇਥੋਂ ਨੂੰ 500 ਇਥੋਂ ਨੂੰ, ਹਟਦਾ ਨਹੀਂ ਮੈਂ।
ਉਹ ਤਾਂ ਹੱਕ ਵੀ ਹੈ।
ਪਹਿਲਾਂ ਕਹਿ ਦੇਣਾ, ਪਿੱਛੋਂ ਕਹਿੰਦਾ ਹੁਰ ਤਾਂ ਕੋਈ ਸਾਨੂੰ ਦੱਸਿਆ ਸੀ, ਫਿਰ ਜੁੱਤ ਪਤੈਣ ਹੁੰਦੇ ਫਿਰੀ ਜਾਂਦੇ ਆ, ਦਿੰਦਾ ਨਹੀਂ ਕੋਈ ਲੈਂਦਾ ਨਹੀਂ। ਲੈ ਉਰਾਂ ਕਰ, ਉਰਾਂ ਹੱਥ ਕਰ, ਲੈ ਉਰਾਂ ਕਰ।
ਹਾਂ, ਹੱਥ ਨੂੰ ਤਾਂ ਤੇਰੇ ਤੇ ਯਕੀਨ ਹੈ, ਤੇਰੀ ਮੈਂ ਟਾਉਂਦਾ ਵੀ ਨਹੀਂ ਦਾ ਦੱਸ।
ਬਸ ਵੇਚਤਾ ਬੱਕਰਾ, ਬੱਕਰਾ ਵੇਚਤਾ ਤੇਰਾ 15,000 ਦਾ। ਹੁਣ ਤਾਂ ਰੱਬ ਲੱਗਦੀ ਗੱਲ ਹੈ।
ਨਹੀਂ ਨਹੀਂ, ਸਹੀ ਸਹੀ ਹਜੇ ਤੂੰ ਕਸਮ ਖਾਣੀ, ਗੱਲ ਸੁਣ ਮੇਰੀ, ਆਪਾਂ ਨਾ ਐਸੀ ਦੀ ਕਸਮ ਆ, ਮੈਂ 16 16 ਦਾ
ਉਹ ਮੁੰਡੇ ਪੁੱਛੇ ਨਹੀਂ। ਹਾਂ ਨਾ ਕਸਮ ਨਾ ਖਾਈ, ਪਸ਼ੂ ਦੀ ਕਸਮ ਨਾ ਖਾਈ। ਨਾ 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 ਨਾ, ਇਹ ਤੇ ਵਿਚਾਰੇ ਦੇ ਨਾ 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 ਨਾ, ਤੇਰੀ ਨਾ ਉਹਦੇ ਜਵਾਕਾਂ ਦੀ ਖਾਈ।
ਅੱਜ ਪਿਆ ਛੀ ਵੀ ਨਾ ਕਹਿਦਾ। ਨਹੀਂ ਨਹੀਂ, ਇੱਕ ਮਿੰਟ, ਆਪਾਂ ਝੂਠ ਵੀ ਨਹੀਂ ਮਾਰਦੇ ਫਿਰ।
ਭੈਣ ਕਢਾਉਂਦੇ ਡੰਗਰ ਤਾਂ ਵਿਕਦੇ ਆਉਂਦੇ ਹੀ ਰਹਿੰਦੇ ਨੇ।
ਫਿਰ ਇੱਕ ਤਾਂ ਝੂਠ ਮਾਰ ਕੇ ਵੇਚਦਾ, ਝੂਠ ਮਾਰ ਕੇ ਆਪਾਂ ਵੇਚਦੇ ਵੀ ਨਹੀਂ, ਨਾ ਹੀ ਵੇਚਿਆ ਹਜੇ ਤਾਈਂ ਕਦੇ।
ਨਾ ਝੂਠ ਨਾ ਬੋਲੀ, ਨਾ ਨਾ ਝੂਠ ਨਾ ਬੋਲੀ ਯਾਰ, ਇਹ ਤਾਂ ਪਸ਼ੂ ਹੈ।
ਸਹੀ ਆ ਯਾਰ ਰਾਜੂ,
ਹਾਂ ਲੈ ਦੱਸ ਫਿਰ, ਲੈ ਦੱਸ ਫਿਰ, ਲੈ ਦੱਸ।
18 ਦਾ ਕਹਦਾ ਤੈਨੂੰ ਮੈਂ, 18 ਦਾ ਕਹਤਾ।
ਹੈਂ ਲੈ ਬੱਕਰਾ ਵੇਚਤਾ ਤੇਰਾ, ਉਹਦਾ ਹੱਥ ਕਰ ਹੁਣ, ਹੁਣ ਤੂੰ ਮੂੰਹ ਚੱਲੀ ਮਿੱਠੀ। 16 ਦਾ ਹੋ ਗਿਆ, ਜਾ ਭੱਜ ਜਾ, ਹੱਟ, ਨਿਬੜ ਗਿਆ। ਲਿਆਓ ਵੀ ਪੈਸੇ। ਹਾਂ ਕਿੱਡੀ ਕੀ ਗੱਲ ਤੀ ਇਹ ਚ। ਖੁਸ਼ ਵੀ ਐ, ਨਾਰਾਜ਼ ਤਾਂ ਨਹੀਂ?
ਨਹੀਂ ਖੁਸ਼ ਆਪਾਂ ਯਾਰ। ਨਹੀਂ ਯਾਰ, ਤੂੰ ਤਾਂ ਨਹੀਂ ਨਾਰਾਜ਼ ਆ, ਆਪਾਂ ਤੇਰੀ ਰੱਖ ਕੇ ਇੱਜ਼ਤ ਕੀਤੀ ਹੈ।
ਨਾ ਮੈਂ ਨਹੀਂ ਨਾਰਾਜ਼ ਨਾ। ਇਹਨਾਂ ਦੀ ਇੱਜ਼ਤ ਕਰੀ ਆਪਾਂ ਵਪਾਰੀਆਂ ਦੀ, ਇਹਨਾਂ ਨਾਲ ਵੱਡੇ ਆ ਆਪਾਂ। ਇੰਨੇ ਕਦੇ ਸਾਜ਼ਬਾਜ਼ ਹੈ ਤੇਰਾ ਇਹ।
ਚੱਲ ਕੋਈ ਨਹੀਂ, ਕਿੰਨੇ ਦਾ ਵਿਚਾਰੇ ਨੂੰ ਬਾਤ।
ਜੇ ਤੈਨੂੰ ਸਸਤਾ ਲੱਗਦਾ ਰੱਖ ਵੀ ਲਈ, ਕਿਉਂ ਜੀ ਧੱਕਾ ਕੋਈ ਨਹੀਂ ਤੇਰੇ ਗਰੀਬ ਨਾਲ, ਉਹ ਫੇਰ ਦੇਖਾਂਗੇ।
ਨਹੀਂ ਨਹੀਂ, ਹੁਣ ਇਹਦੇ ਮਗਰ ਬੱਕਰਾ, ਬੱਕਰੀ ਮਗਰ
ਮੈਂ ਕੱਢਾਂ ਹੋਰ?
ਦਿਓ ਜੀ ਪੈਸੇ।
ਆ ਲਓ ਲੈ
ਲੈ ਬਈ ਕਿਹਦਾ ਹੈ?
ਦੋਨੇ ਇੱਕ ਮਿੰਟ ਗਿਣਾਉਣੇ ਆ।
ਉਹ ਸਾਰੀ ਫੜਾ ਦੇ, ਮੈਂ ਆਪੇ ਗਿਣ ਲੂੰ। ਇਹ ਰੁਪਈਏ ਤੇਰੇ ਰਲੇ ਹੋਏ ਤੇ ਕਈ ਥਾਂ ਫਿੱਟ ਨਹੀਂ ਆਈ ਕਹਾਣੀ।
ਇਹ ਇਹਨੇ ਖਾਣਾ ਸੀ, ਇਹਦਾ ਇਹਨਾਂ ਦਾ ਖਾਣਾ ਸੀ, ਕਾਹਨੂੰ ਰਲੇ ਸੀ ਇਹਦੇ।
ਸਾਈ ਵਾਲਾ ਵਿੱਚੇ ਪਾ ਦੋ ਭਾਈ। ਹੋਰ ਕੱਢੋ, ਹੋਰ ਕੱਢੋ ਪੈਸੇ।
ਹਾਂ ਹਾਂ ਦਿੰਦਾ।
3 4 5 6 7 8 9 10 11 12 13 14 15। ਕਿੰਨੇ ਹੋ ਗਏ ਜੀ? ਦੁਬਾਰਾ ਗਿਣ ਲਓ, ਦੁਬਾਰਾ ਗਿਣ ਲੈ ਬਾਈ। ਠੀਕ ਹੈ ਮਹਾਰਾਜ, ਲਿਖਿਆ ਹੀ ਤੁਹਾਡੀ ਆਪੋ ਉਹਦੀ, ਇਹਨੂੰ ਛੋੜ ਜੋ ਮਰਜ਼ੀ ਕਰਦੇ ਖੁਸ਼ੀ ਤੋਂ।